ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤੋਕੜ ਗੱਭਣ, ਸੱਜਰ ਸੂਈ, ਉੱਚਾ ਬੱਚਾ, ਇਹੋ ਜਿਹੀਆਂ ਮੱਝਾਂ ਸਾਰੀਆਂ ਤੁਹਾਨੂੰ ਦਿਖਾਉਣੀਆਂ ਵਾ। ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਉਣੇ ਆ। ਬਾਕੀ ਵੀਡੀਓ ਪੂਰੀ ਵੇਖਿਓ ਤੇ ਬਾਕੀ ਆਪਣੀ ਚੈੱਕ ਪਾਸ ਕਰਕੇ, ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ, ਅੱਧਾ ਘੰਟਾ ਹੋ ਗਿਆ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ।
ਹਾਂਜੀ ਹਾਂਜੀ ਭਾਜੀ, ਇੱਕ ਮਿੰਟ ਰੁਕ ਜਾਓ, ਮੈਂ ਨਾ ਵੀਡੀਓ ਪਾਉਣਾ, 5 ਮਿੰਟ ਰੁਕ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਗੁਰੂ ਰਾਮਦਾਸ ਦੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ, ਉਧਰ ਮਾਲ ਸਾਰਾ ਭਾਜੀ ਵੇਚ ਗਿਆ ਜੀ।
ਤੇ ਅੱਜ ਫਿਰ ਪੰਜ ਛੇ ਕਰਤੀਆਂ ਨੇ।
ਅੱਜ ਭਾਜੀ ਤੋਕੜਾਂ ਗੱਭਣਾਂ ਤਾਜ਼ੀਆਂ ਤੇ ਦੋ ਗਾਵਾਂ ਜੀ, ਸਾਰੀ ਵੈਰਾਈਟੀ ਅੱਜ ਹੈਗੀ ਹੈ।
ਸਾਰੀ ਵੈਰਾਈਟੀ, ਸਾਰੀ ਵੈਰਾਈਟੀ ਆ ਕੇ। ਤੇ ਨਾਮ ਦੱਸ ਤੇ ਕਰੀ ਆਪਣਾ।
ਹਾਂਜੀ, YouTube ਤੇ ਖਾਣਾ ਸਾਰੇ ਭਰਾ ਭੈਣਾਂ ਸਤਿ ਸ਼੍ਰੀ ਅਕਾਲ। ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਲਾਗੇ ਵਾਲੀ ਵਾਲਾ ਨਾ।
ਹਾਂਜੀ, ਲਾਗੇ ਵਾਲੀ ਬਾਤ।
ਤੇ
ਮੋਬਾਈਲ ਨੰਬਰ ਹੈਗਾ ਜੀ 8528613544।
ਠੀਕ ਹੈ। ਤੇ ਪਹਿਲੇ ਨੰਬਰ ਵਾਲੀ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ ਆ?
ਭਾਜੀ ਇਹ ਤੋਕੜ ਗੱਭਣ ਜੇ। ਇਹ ਭਾਜੀ 3.5 ਮਹੀਨੇ ਦੀ ਗੱਭਣ ਜੇ ਤੇ 6 ਲੀਟਰ ਦੁੱਧ ਹੈ।
ਹਾਂਜੀ, ਅੱਛਾ,
6 ਲੀਟਰ ਦੁੱਧ ਹੈ ਤੇ ਝੋਟੀ ਮਾਲਵੇ ਦੀ ਹੈ, ਸਿੰਗਲ ਹੱਡੀ ਦੀ, ਭਾਰੀ ਮੱਝ।
ਭਾਰੀ ਭਾਰੀ ਮੱਝ ਆ ਹਨਾ। ਠੀਕ ਆ, ਚੰਗੇ ਰਿਕਾਰਡ ਵਾਲੀ ਆ।
ਖੋਲੋ ਜੀ।
ਖੋਲੋ ਹਾਂ ਫਿਰ ਤੋਰੀ। ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰ ਭਾਜੀ ਪਿੰਡੋਂ ਝੋਟੀ ਲਈ ਹੈ ਤੇ ਦੁੱਧ ਨੇ 15 ਲੀਟਰ ਝੋਟੀ ਚ ਚਵਾਇਆ ਜੀ।
ਅੱਛਾ ਅੱਛਾ ਜੀ, ਪੂਰੀ ਹੈਵੀ ਆ ਝੋਟੀ ਉਸ ਤਰ੍ਹਾਂ।
ਹਾਂਜੀ ਹਾਂਜੀ ਹਾਂਜੀ, ਚੱਲ ਪਏ, ਚੱਲ ਪਏ। ਹਾਂਜੀ ਹਾਂਜੀ,
ਅੱਜ ਲੈ ਆਓ ਜੀ।
ਦੁੱਖ ਦਾ ਇਲਾਜ ਕਰ ਸਕਦੇ, ਵਹਿਮ ਦਾ ਹੀ ਕਰ ਸਕਦੇ, ਜ਼ਿਆਦਾ ਟੈਨਸ਼ਨ ਤਾਂ ਨਹੀਂ ਘੱਲ ਦੋ, ਕੋਈ ਪੈਸੇ ਲੱਗੇ ਨਹੀਂ ਪਤਾ ਗੱਲ ਕੀ, ਇੱਕ ਵਾਰੀ ਹੋ ਗਿਆ, ਦੋ ਵਾਰੀ ਤੇ ਚਾਰ ਪੰਜ ਵਾਰੀ ਹੋ ਗਿਆ। ਅਰੇ ਡੰਗਰਾ ਦੁੱਧ ਇਹ ਕੰਮ ਆਪਣੇ।
ਬਾਕੀ ਹੁਣ ਦੁੱਧ ਚਲੋ ਮੌਕੇ ਤੇ 6 ਲੀਟਰ ਆ। ਤੇ ਬਾਕੀ ਥਣ ਇਹਦੇ ਕੋਲ ਬੜਾ ਪਿਆਰਾ ਲੱਗਾ ਆ, ਦੇਖ ਸਕਦੇ ਜੀ।
ਠੀਕ ਹੈ ਭਾਜੀ, ਠੀਕ ਹੈ
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਵੀ ਗਾਂ ਸੱਜਰ ਚੰਗੇ ਰਿਕਾਰਡ ਵਾਲੀ, ਇਹਨੇ ਸੂਣਾ ਬੜੇ ਟਿਕਾਣੇ ਤੇ।
ਭਾਜੀ। 1.5 ਲੱਖ ਰੁਪਏ ਦੀ ਮਹੀਂ ਜਿੱਥੇ ਮਰਜ਼ੀ ਤਿਆਰ ਕਰਕੇ ਮਹੀਂ ਵੇਚ ਦੋ।
ਜਿੰਨੇ ਚਿਰ ਇਹਨੇ ਤਿਆਰ ਹੋਣਾ ਵਾ, ਉਦੋਂ ਫਿਰ ਮੱਝਾਂ ਦੀ ਪੂਰੀ ਦਿੱਖ ਹੁੰਦੀ ਆ ਤੇ ਉਦੋਂ ਸੱਜਰ ਮੱਝ ਘੱਟ ਲੱਭਦੀ ਆ।
ਹਾਂ ਗੱਲ ਹੈ,
ਵਿਸਾਖੀ ਦੇ ਲਾਗੇ ਬੰਨੇ ਜਾ ਕੇ ਇਹਨੇ ਸੂਣਾ ਜਾ ਕੇ।
ਸਾਫ ਬੜੀ ਝੋਟੀ ਭਾਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਕਰਦੇ ਜਾਂ 80,000 ਰੁਪਈਆ।
ਅੱਛਾ,
ਹਾਂ ਨਾ, ਜਿਹੜੀ ਦੇਣੀ ਹੈ 70,000 ਦੀ, 70,000 ਦੀ।
ਹਾਂਜੀ, 70,000 ਦੀ। ਠੀਕ ਹੈ ਜੀ।
ਉਹ ਵੀ ਝੋਟੀ ਵੱਡੀ ਆ, 60,000 ਦੀ ਝੋਟੀ ਤੇ ਵੈਸੇ ਹੀ ਹੈ, ਹੈ ਕਿ ਨਹੀਂ?
ਹਾਂਜੀ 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 ਹਾਂਜੀ।
ਤੇ 70,000 ਦੀ ਝੋਟੀ ਦੇ ਦਾਂ।
ਤੇ ਬਾਕੀ ਸੂਣਾ ਬੜੇ ਵਧੀਆ ਸਮੇਂ ਤੇ ਇਹਨੇ ਗਾੜੀ ਜਾ।
ਸੋਹਣਾ ਬੜੇ ਸਮੇਂ ਦੇ ਟਾਈਮ ਦੇ ਤੇ ਝੋਟੀ ਸਾਫ ਬੜੀ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਹੈ।
ਹਾਂਜੀ, ਹੁਣ ਵੀ ਇਹਨੇ ਸਾਰੀਆਂ ਗਰਮੀਆਂ 'ਚ ਦੁੱਧ ਦੇਈ ਜਾਣਾ ਵਾ, ਉਹ ਸਾਰਾ ਸਿਆਲ 'ਚ ਦੁੱਧ ਦੇਈ ਜਾਣਾ ਤੇ ਗਰਮੀਆਂ ਫੇਰ ਸੱਜਰ ਹੋ ਜਾਣਾ।
ਜ਼ਰੂਰ ਦੇ ਭਾਜੀ। ਇਹ ਪਤਾ ਗੱਲ ਕੀ ਹੈ, ਬਹੁਤਾ ਤੇ 15,000 ਦਾ ਦੁੱਧ ਨੇ ਮਾਂ ਨਾਲ ਪਿਆਲ ਦੇਣਾ ਜੀ, ਹੈ ਕਿ ਨਹੀਂ?
ਹਾਂਜੀ ਹਾਂਜੀ
ਧਾਰ ਬੜੀ ਪੋਲੀ ਹੈ ਉੱਥੇ ਪਿੱਛੇ ਪਹਾੜੇ ਤੇ ਸਾਡੇ ਕੋਲ ਹੋ ਸਕਦਾ ਇੱਕ ਦਿਨ ਜਾ ਕੇ ਇੱਕ ਦੋ ਦਿਨ ਕਿਸੇ ਕੋਲ ਟੀਕਾ ਵੀ ਲੈ ਸਕੇ।
ਤੇ ਆ ਮੱਝ ਸੱਜਰ ਸੂਈ ਜੇ?
ਭਾਜੀ ਇਹਦਾ ਬੱਚਾ ਮਰ ਗਿਆ ਜੀ।
ਅੱਛਾ, ਇਹਦਾ ਬੱਚਾ ਅੱਛਾ, ਤੇ ਠੀਕ ਆ।
ਦੁੱਧ ਝੋਟੀ ਕੋਲ 10 ਕਿਲੋ ਆ। ਹਾਂਜੀ, ਇੱਕ ਮਹੀਨੇ ਦੀ ਝੋਟੀ ਸੂਈ ਆ, ਜ਼ਿਆਦਾ ਟਾਈਮ ਨਹੀਂ ਸੂਈ।
ਅੱਛਾ ਅੱਛਾ, ਠੀਕ ਹੈ।
ਮੇਰਾ ਭਰਾ ਕੋਈ ਜਿਹਨੇ ਕੋਈ ਲੈਣੀ, ਭਾਵੇਂ ਕੋਈ ਤੋਕੜ ਮਿਸਲੇ, ਭਾਵੇਂ ਕੋਈ ਸੱਜਰ ਮਿਸਲੇ, ਪਰ ਦੁੱਧ ਦੋ ਡੰਗਾਂ ਕੇ ਚੋ ਕੇ ਲੈ ਜੇ, ਦੁੱਧ 10 ਕਿਲੋ ਹੋਊ।
ਅੱਛਾ, 10 ਕਿਲੋ ਹੈਗਾ।
ਹਾਂਜੀ,
ਠੀਕ ਹੈ, ਲੈ ਆਓ ਜੀ, ਅੱਜ ਲੈ ਆਓ ਜੀ। ਦੁੱਧ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ 10 ਲੀਟਰ ਹੈਗਾ ਇਹਦੇ ਕੋਲ। ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ ਵੀ। ਆ ਦੇਖ ਸਕਦੇ ਜੀ। ਤੇ
ਸਾਫ ਬੜੀ ਭਾਜੀ, ਧਾਰ ਹੀ ਰੂੰ ਵਰਗੀ ਪੋਲੀ ਆ।
ਠੀਕ ਆ।
ਹਾਂਜੀ, ਕੋਈ ਭੂਰ ਛੱਟਾ ਨਹੀਂ ਗਾ, ਇਹ ਗੱਲ ਦੇ ਜ਼ਿੰਮੇਵਾਰ ਹੈ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਕਰਦੇ ਜੀ 70,000 ਰੁਪਈਆ, ਤੇ ਜਿਹੜੀ ਹਾਂ ਨਾ ਦੇਣੀ 65,000 ਦੀ, 65,000 ਦੀ।
ਹਾਂਜੀ। ਅੱਛਾ, 65,000 ਦੀ। ਠੀਕ ਹੈ ਜੀ।
ਠੰਡੀ ਬੜੀ ਝੋਟੀ, ਇਹ ਨਹੀਂ ਗੱਲ ਕੱਦ ਵਜਨ ਚੰਗਾ।
ਬਾਕੀ ਕੱਦ ਵਜਨ ਇਹਦਾ ਵੀ ਚੰਗਾ ਵਾ।
ਹਾਂਜੀ,
ਇਹ ਅੱਜ ਵੀ ਓਨੇ ਦੀ ਆ ਤੇ ਫਿਰ 2-4 ਮਹੀਨੇ ਚੋ ਕੇ ਫਿਰ ਓਨੇ ਦੀ ਵਿਕ ਜਾਣੀ।
ਸਾਰਾ ਸੂਆ ਚੋ ਕੇ ਭਾਜੀ ਫੇਰ ਝੋਟੀ ਉਹਨੇ ਦੇ ਉਹਨੇ ਦੀ ਰਹਿ ਜਾਂਦੀ ਹੈ। ਸਿਰਫ ਇੱਕ ਬੱਚਾ ਹੈ ਨਹੀਂ, ਜੇ ਬੱਚਾ ਹੋਵੇ ਤਾਂ ਝੋਟੀ 85,000 ਰੁਪਏ ਦੀ ਦੇਣੀ, ਬੱਚਾ ਨਹੀਂ।
ਹਾਂਜੀ। ਤੇ ਬਾਕੀ ਚਲੋ ਹੁਣ ਆ ਗਏ ਆਪਣੇ ਕੋਲ ਤੀਸਰੇ ਨੰਬਰ ਤੇ। ਮਾਨਤਾ ਨੇ ਬਾਕੀ ਮੌਕੇ ਤੇ ਹੋਣਗੇ ਸਾਰੀਆਂ ਚ, ਕੋਈ ਫੋਨ ਲਾਵੇ ਇੱਕ ਵਾਰੀ।
ਤੀਜੇ ਨੰਬਰ, ਤੀਜੇ ਨੰਬਰ ਤੇ ਭਾਜੀ ਕੋਲ ਦੁੱਧ 6 ਕਿਲੋ ਜੇ।
ਅੱਛਾ, ਆ ਮਗਰ ਕੱਟਾ ਉੱਚਾ ਬੱਚਾ ਆ।
ਆਹ ਕੱਟਾ ਜੇ ਮਗਰ, ਉੱਚਾ ਬੱਚਾ।
ਠੀਕ ਹੈ ਜੀ, ਤੋਰ ਦੋ।
ਹਾਂਜੀ, ਤੇ ਦੁੱਧ 6 ਕਿਲੋ ਜੇ, ਤੇ ਸਿੰਗ ਦੀ ਕੁਆਲਿਟੀ ਚੈੱਕ ਕਰੋ ਵੀਰ ਦੀ।
ਬਾਕੀ ਇਸ ਤਰ੍ਹਾਂ ਜੰਮੀ ਪਲੀ ਚੰਗੀ ਗੋਲ ਹੈ ਮੱਝ, ਦਰਮਿਆਨਾ ਕੱਦ ਹੈ, ਬਹੁਤਾ ਵੱਡਾ ਕੱਦ ਨਹੀਂ ਹੈ, ਠੀਕ ਠਾਕ ਜਿਹਾ ਕੱਦ ਹੈ। ਅੱਜ ਲੈ ਆਇਓ ਜੀ। ਬਾਕੀ ਚਲੋ ਜਿੰਨੀ ਵੀ ਇਸ ਤਰ੍ਹਾਂ ਸਾਂਭੀ ਆ ਕਿਸੇ ਨੇ। ਥਣ ਇਹਦੇ ਕੋਲ ਵੀ ਇਸ ਤਰ੍ਹਾਂ ਚੰਗਾ ਲੱਗਾ ਹੈ।
ਥਣ ਭਾਜੀ ਚਵਾਈ ਦੀ ਪੋਲੀ ਆ, ਤੇ ਝੋਟੀ ਦੇ ਪਿੱਠ ਪੂਰਾ ਚੈੱਕ ਕਰਾਓ ਤੁਸੀਂ।
ਹਾਂ, ਦੇਖ ਸਕਦੇ ਪਿੱਠ ਪੁੜੇ ਤੋਂ ਚੰਗੀ ਆ।
ਬਹੁਤ ਸਾਫ ਹੈ ਝੋਟੀ, ਸਿੰਗ ਦੀ ਕੁਆਲਿਟੀ ਬੜੀ ਚੰਗੀ ਹੈ।
ਇੱਕ ਵਾਰੀ ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਭਾਜੀ ਦਾ ਕਰਦੇ 65,000 ਰੁਪਈਆ।
ਅੱਛਾ।
ਜਿਹੜੀ ਹਾਂ ਨਾ ਹੀ ਦੇਣ ਵਾਲਾ ਕੰਮ ਹੀ ਆ।
ਹਾਂਜੀ।
ਤੇ ਕਿਉਂਕਿ ਜੇ ਕੋਈ ਮੇਰੇ ਵੀਰ ਭਰਾ ਚੋ ਕੇ ਵੇਚਣੀ ਤੇ ਵੇਚ ਸਕਦਾ ਮਾਨ ਨਾਲ।
ਹਾਂਜੀ।
60,000 ਦੀ।
ਕਿੰਨੇ ਦੀ?
60,000 ਦੀ।
60,000 ਦੀ। ਤੇ ਬਾਕੀ ਮਗਰ ਇਹ ਆ ਵੀ ਚਲੋ ਚੰਗੇ ਰੁਪਈਏ ਦਾ ਕੱਟਾ ਵੀ ਆ।
ਹਾਂਜੀ। ਭਾਜੀ 10,000 ਦਾ ਕੱਟਾ ਤੇ ਹੋਣੀ ਆ ਨਾ।
ਹਾਂਜੀ ਹਾਂਜੀ।
ਹੈ ਕਿ ਨਹੀਂ?
ਹਾਂਜੀ, ਕੱਟਾ ਵੀ ਚੰਗਾ ਪਰ।
ਬੜੇ ਆਰਾਮ ਨਾਲ ਡੰਗਰ ਇੱਕ ਨਹੀਂ ਜਾਣਾ, ਦੋ ਜਾਣੇ ਆ।
ਠੀਕ ਹੈ ਜੀ, ਠੀਕ ਆ।
ਹੈ ਕਿ ਨਹੀਂ? ਤੇ ਗਾਂ ਬਣ ਗਈ ਕਰਮਾਂ ਵਾਲੀ ਤੇ ਫੇਰ ਲੱਖ ਦੀ ਹੈ।
ਤੇ ਇਹਨੇ ਸਾਰਾ ਸਿਆਲ ਵਧੀਆ ਦੁੱਧ ਚਵਾਈ ਜਾਣਾ ਵਾ।
ਬੜਾ ਅਰਮਾਨ ਦੁੱਧ ਪਿਆਲਣਾ ਜੀ।
ਮੇਨ ਵਾਦਾ ਇਹ ਵੀ ਚਲੋ ਬੱਚੇ ਤੇ ਇਹਨੇ ਮਿਲੀ ਜਾਣਾ ਵਾ, ਚੋਣ ਲੱਗਿਆ ਇਹਨੇ ਖਰਾਬ ਨਹੀਂ ਕਰਨਾ।
ਹਾਂਜੀ ਹਾਂਜੀ, ਜ਼ਰੂਰ।
ਤੇ
ਗਾੜੀ ਆ ਆਹ ਗਾਂ ਭਾਜੀ ਲੱਗੀ ਆ, ਉਹ ਗਾਂ ਮਹੀਂ ਗਾੜੀ ਕਰੋ।
ਅੱਛਾ, ਇਹ ਵੇਗੀ ਹੈਗਾ।
ਹਾਂਜੀ ਹਾਂਜੀ। ਅੱਗੇ ਵਾਲੀ ਜਿਹੜੀ ਮਹੀਂ ਭਾਜੀ,
ਗਾਂ ਉਹ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆਹ ਜਿਹੜੀ ਮਹੀਂ ਅੱਜ ਹੀ ਸੂਈ ਹੈ।
ਇਹ ਆਈ ਵੀ ਅਜੇ ਹੁਣੇ ਹੀ ਆ ਬਿਲਕੁਲ।
ਹਾਲੇ 5-7 ਮਿੰਟ ਸਾਰੇ ਆਈ ਨੂੰ ਹੋਏ ਆ, ਅੱਜ ਹੀ ਸੂਈ ਆ। ਤੇ ਉਹਨਾਂ ਚਲੋ ਬੱਚਾ ਵੀ ਜ਼ਿਆਦਾ ਰਝਾਤਾ ਤੇ ਮਹੀਂ ਵੀ 3 ਕਿਲੋ ਚੋਲੀ ਹੈ।
ਬੱਚਾ ਵੀ ਰੱਜਿਆ ਪੂਰਾ, ਅੱਜ ਹੀ ਸੂਈ ਹੈ, ਪੁੜੇ ਵੀ ਇਹਦੇ ਉਤਰਾ ਹੀ ਆ।
ਬੱਚਾ ਪੂਰਾ ਰੱਜਿਆ ਹੈ। ਹਾਂਜੀ ਹਾਂਜੀ
ਅਜੇ ਕੋਈ ਇਹਦਾ ਹਾਰ ਸ਼ਿੰਗਾਰ ਕੁਛ ਨਹੀਂ ਕੀਤਾ, ਜਿਸ ਤਰ੍ਹਾਂ ਪਿੱਛੋਂ ਆਈ ਉਤਰਾ ਹੀ ਆ।
ਹਾਂਜੀ ਹਾਂਜੀ।
ਥਣ ਇਹਦੇ ਤੁਹਾਨੂੰ ਹੁਣ ਇੱਥੋਂ ਹੀ ਦਿਖਾ ਦਈਏ ਇੱਕ ਵਾਰੀ।
ਚਲੋ ਪੁੱਤ।
ਡਰਦੀ ਡਰਦੀ ਜੀ ਆ। ਉਤਰੇ ਵੀਰ ਜੀ, ਦੁੱਧ ਕਿੰਨਾ ਕੁ ਭਰੀ ਜਾਊਗੀ?
ਭਾਜੀ ਇਹਨਾਂ ਮਾਂ ਨਾਲ 12 ਕਿਲੋ ਦੁੱਧ ਚਵਾ ਦੇਣਾ ਜੀ। ਮਹੀਂ ਨਾ ਨਾ ਘਰ ਜਿੰਨਾ ਘਰਾਂ ਲਈ ਨਾ ਖਾਲੀ ਕਰਤੀ ਬਿਲਕੁਲ ਹੀ।
ਠੀਕ ਹੈ। ਨਾ ਬੱਚਾ ਕਾਫੀ ਕਹਿੰਦੇ ਜ਼ਿਆਦਾ ਤੇ ਦੁੱਧ ਵੀ ਚੋਲਿਆ ਵਾ।
ਹਾਂਜੀ ਹਾਂਜੀ। ਲੈ ਪੁੱਤ।
ਹਲੇ ਅੱਜ ਹੀ ਸੂਈ ਆ, ਤਰ੍ਹਾਂ ਅੱਜ ਲੈ ਆ। ਤੇ ਅਜੇ ਹੁਣੇ ਹੀ ਆਈ ਅਜੇ, ਬਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਆਈ ਹੈ, 1 ਮਿੰਟ ਪਹਿਲਾਂ ਹੀ ਆਈ ਹੈ।
ਡੰਗਰ ਦਾ ਜ਼ਿਆਦਾ ਤਿੰਨ ਡੰਗਰਾਂ ਦਾ ਇੱਕ ਘਰ ਵਾਲਾ ਵੀ ਬਾਹਰ ਹੈ। ਰਾਮ ਪੁੱਤ ਰਾਮ।
ਇਹਦੇ ਵਿੱਚ ਜੀ ਆ ਸਰੂ ਜੀ ਨਾਲ।
ਹਾਂਜੀ, ਸਰੂ ਉੱਪਰ ਚੱਲਦਾ ਨਹੀਂ ਜੀ।
ਹਾਂ, ਉਹ ਦੇਖ ਸਕਦੇ ਅਗਲੇ ਥਣ ਹੈਗਾ ਮਾਸ ਜਿਹਾ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਭਾਜੀ ਦਾ ਤੋਕੜਾਂ ਵਾਲਾ, ਤੋਕੜਾਂ ਇੱਕ ਮਾੜਾ ਸਰੂ ਲੱਗਾ ਵਾ, ਚਲੋ ਤੇ ਚੱਲਿਆ ਤੇ ਨਹੀਂਗਾ ਉਹ, ਪਰ ਕੋਈ ਮੰਨ ਕੇ ਚੱਲ ਪਏ ਵੀ ਚੱਲ ਸਕਦਾ, ਇਹ ਨਹੀਂ ਕੋਈ ਦੱਸ ਸਕਦਾ ਕਿਉਂਕਿ ਅੱਜ ਹੀ ਮਹੀਂ ਸੂਈ ਹੈ ਜੀ, ਹੈ ਕਿ ਨਹੀਂ?
ਕਿੰਨਾ? ਹਾਂਜੀ। ਅੱਛਾ। ਹਾਂਜੀ।
ਪਰ ਮਹੀਂ ਦਾ ਮੁੱਲ ਕਰਦੇ 65,000 ਰੁਪਈਆ, ਹਾਂ ਨਾ 60,000 ਦੀ ਦੇ ਦਾਂਗੇ, 60 ਦੀ ਦੇ ਦਾਂਗੇ।
ਅੱਛਾ। ਅੱਛਾ, ਵੀ 60 ਦੀ ਦੇ ਦੇਣੀ।
ਤਾਜੀ ਬਿਲਕੁਲ ਨਾੜੂ ਦੇ ਬੱਚਾ, ਸੱਜਰ ਸੂਈ, ਰਾਤ ਦੀ ਸੂਈ।
ਸੱਜਰ ਸੂਈ ਮੱਝ ਜਿਹੜੇ। ਠੀਕ ਹੈ ਜੀ, ਆਹ ਦੇਖ ਸਕਦੇ ਜੀ। ਤੇ ਠੀਕ ਆ।
ਇਹ ਕੋ ਭਾਜੀ ਮੁੱਲ ਨਹੀਂਗਾ ਮਹੀਂ ਦਾ, ਹੈ ਕਿ ਨਹੀਂ? ਫੰਡਰ ਵਾਲਾ ਮੁੱਲ ਇਹਦਾ।
ਇਹ ਅੱਜ ਵੀ ਓਨੇ ਦੀ ਆ, ਸਾਰਾ ਸਿਆਲ ਚ ਹੋ ਕੇ ਫੇਰ ਓਨੇ ਦੀ।
ਅੱਜ ਵੀ ਸਾਰਾ ਸਿਆਲ ਚੋ ਕੇ ਵੀ ਉਹਨੇ ਦੀ।
ਤੇ ਹੁਣ ਗਾਵਾਂ ਵਿਖਾ ਦੀ ਜਿਹੜੀਆਂ ਰਹਿ ਗਈਆਂ ਜੀ। ਆਹ ਤੇ ਵਿਕੀ ਹੈ ਹਨਾ?
ਗਾਂ ਭਾਜੀ ਸਾਡੇ ਕੋਲ ਇੱਕ ਗਾਂ ਰਹਿ ਗਈ ਹੈ।
ਇੱਕੋ ਰਹਿ ਗਈ, ਇੱਕ ਵਿਕ ਗਈ ਆ।
ਹਾਂਜੀ, ਸਾਹੀਵਾਲ ਗਾਂ ਭਾਜੀ
ਆਹ ਜਿਹੜੀ ਗਾਂ ਗੱਭਣ ਆ।
9 ਜਨਵਰੀ ਨੂੰ ਗਾਂ ਸੂਣੀ ਭਾਜੀ, ਪੂਰੀ ਤਰੀਕ ਤੇ ਹੈਗੀ ਹੈ ਕਿਉਂਕਿ ਗਾਂ ਪਿੰਡੋਂ ਲਈ ਆਪਾਂ, ਲੋਹੜੀ ਦੇ ਲਾਗੇ ਸੂਣੀ, ਠੰਡੀ ਬੜੀ ਜੇ।
ਅੱਛਾ। ਲੋਹੜੀ ਦੇ ਲਾਗੇ ਗਾਂ ਸੂਣੀ। ਠੀਕ ਆ।
ਤੇ ਗਾਂ ਨੇ ਦੁੱਧ ਵੀ ਭਾਜੀ 20 ਕਿਲੋ ਚਵਾਇਆ ਜੀ।
ਅੱਛਾ।
ਹਾਂਜੀ,
ਇਹ ਆ ਵੀ ਇਹ ਕਿਸੇ ਵੀਰ ਨੇ ਸਾਂਭਣੀ ਆ, ਉਹਦੇ ਲਈ ਚੰਗੀ ਆ।
ਜੇ ਕੋਈ ਮੇਰਾ ਵੀਰ ਇੱਕ ਮਹੀਨਾ ਸਾਂਭ ਲੇਗਾ, 55,000 ਰੁਪਏ ਦੀ ਗਾਂ ਖੁਦ ਹੀ ਲੈਵਾਂਗੇ ਆਪ ਹੀ।
ਅੱਛਾ।
ਤੇ ਹੁਣ ਜਿਹੜਾ ਦਾ ਮੁੱਲ ਪਾਉਣਾ ਤੋਕੜਾਂ ਵਾਲੇ ਮੁੱਲ ਪਾ ਦਾਂਗੇ।
ਤੋਰੋ ਫਿਰ ਇੱਕ ਵਾਰੀ। ਹੁਣ ਦੁੱਧ ਦਿੰਦੀ ਕਿ ਨਹੀਂ?
ਨਹੀਂ ਨਹੀਂ ਭਾਜੀ, ਹੁਣ ਤਾਂ ਸਾਰਾ ਰਹਿ ਗਿਆ ਡੇਢ ਮਹੀਨਾ।
ਹੁਣ ਡਰਾਈ ਕਰਤੀ ਆ।
ਹਾਂਜੀ, ਇਹ ਤਾਂ ਸਿੱਧੀ ਸਿੱਧੀ ਲੈ।
ਅੱਜ ਲੈ ਆਇਓ। ਬਾਕੀ ਥੱਲਿਓਂ ਝਾਲਰ ਚੰਗੀ ਆ, ਕੁੰਦਵੀਂ ਆ ਤਾਂ ਚਲੋ ਜਿੰਨੀ ਵੀ ਆ।
ਠੰਡੀ ਬੜੀ ਭਾਜੀ ਵੱਛੀ।
ਆ ਥਣ ਇਹਦੇ ਵੀ ਦੇਖ ਸਕਦੇ ਜੀ। ਬਾਕੀ ਹਵਾਨਾ ਚੰਗਾ ਭਰੂਗੀ ਗਾਂ ਨੂੰ ਲੈ ਕੇ ਤੇ ਪਛਾਣ ਤੱਕ। ਤੇ ਅੱਜ ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਭਾਜੀ 1.5 ਮਹੀਨੇ ਨੂੰ ਗਾਂ ਸੂਣੀ ਤੇ 1 ਮਹੀਨਾ ਸੰਭਾਲਣੀ ਪੈਣੀ ਹੈ ਕਿ ਨਹੀਂ?
ਹਾਂਜੀ।
ਕਿਉਂਕਿ ਸਾਡੇ ਕੋਲ ਡੰਗਰ ਥੋੜਾ ਜ਼ਿਆਦਾ ਹੋ ਜਾਂਦੇ ਨੇ, ਇੱਕ ਰਾਸ ਵੱਜ ਜਾਂਦੀ ਜੇ ਡੰਗਰ ਬੰਨ੍ਹਦੇ ਆ ਤੇ।
ਹਾਂਜੀ ਹਾਂਜੀ।
ਤੇ ਗਾਂ ਦੀ ਵਿਕਣੀ ਤਿਆਰ ਕਰਕੇ 55,000 ਦੀ, ਹੁਣ ਭਾਜੀ ਜਿਹੜੀ ਹਾਂ ਨਾ ਹੀ ਆ 30,000 ਦੀ ਗਾਂ ਦੇ ਦਾਂਗੇ, 30,000 ਦੀ ਗਾਂ ਦੇ।
30,000 ਦੀ। ਬਾਕੀ ਮੌਕੇ ਤੇ ਹੋਰ ਮਾਣ ਤਾਨ ਹੋ ਜਾਊਗਾ।
ਚਲੋ ਤੁਹਾਡੀ ਖੁਸ਼ੀ, ਜਿੱਦਾਂ ਕਰਨਾ ਕਰ ਲਿਓ, ਦੇ ਦਾਂਗੇ ਗਾਂ ਕਰਦਾ, ਕੋਈ ਗੱਲ ਨਹੀਂ ਭਾਜੀ।
19 21 ਦੇ ਮੌਕੇ ਤੇ ਕਰ ਹੀ ਦਈਦਾ ਵਾ। ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਚੈੱਕ ਪਾਸ ਕਰਵਾਓ, ਇਹ ਵੀ ਚੈੱਕ ਪਾਸ ਕਰਵਾ ਕੇ ਖੜੋ ਤੇ ਵੀ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਸਮਝਣਾ ਤੇ ਮਰਜ਼ੀ ਨਾਲ ਪੁੱਛ।
ਜ਼ਰੂਰ ਜੀ ਭਾਜੀ। ਚੋ ਚਵਾ ਕੇ ਭਾਜੀ ਆਪਾਂ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ, ਇਹ ਨਹੀਂ ਗੱਲ ਕੋਈ ਧੋਖਾਧੜੀ ਵਾਲਾ ਕੋਈ ਕੰਮ ਨਹੀਂਗਾ।
ਹਾਂਜੀ, ਠੀਕ ਹੈ ਜੀ।
ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ, ਇਹ ਕਰਾਈ ਆ, ਉਹ ਵੀ ਵੀਰ ਕਰਾ ਸਕਦੇ ਜਿੰਨਾ ਪੈਸੇ ਖਰਚਣੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋਈ ਡਰ ਨਹੀਂਗਾ ਵੀ ਡਾਕਟਰ ਲਿਆਓ ਨਾ ਲਿਆਓ, ਇਹ ਗੱਲ ਹੈਗੀ, ਡਾਕਟਰ ਲਿਆ ਸਕਦਾ ਆਪਾਂ।
ਠੀਕ ਹੈ।